ਵੈਸੇ ਤਾਂ ਸੂਬਾ ਸਰਕਾਰ ਸੂਬੇ 'ਚ ਸਿੱਖਿਆ ਦੇ ਮਿਆਰ ਨੂੰ ਉੱਚਾ ਚੱਕਣ ਦੀਆਂ ਗੱਲਾਂ ਕਰਦੀ ਹੈ, ਬੱਚਿਆਂ ਨੂੰ ਚੰਗੀ ਸਿੱਖਿਆ ਦੇਣ ਦੀਆਂ ਗੱਲਾਂ ਕਰਦੀ ਹੈ, ਪਰ ਕੁਝ ਮਾਪੇ ਅਜਿਹੇ ਵੀ ਨੇ ਜਿਨ੍ਹਾਂ ਦਾ ਇਲਜ਼ਾਮ ਹੈ ਕਿ ਸਰਕਾਰ ਉਹਨਾਂ ਦੇ ਬੱਚਿਆਂ ਦੇ ਭਵਿੱਖ ਦੇ ਨਾਲ ਖਿਲਵਾੜ ਕਰ ਰਹੀ ਹੈ। ਜੀ ਹਾਂ, ਇਹ ਉਹ ਮਾਪੇ ਨੇ ਜਿਨ੍ਹਾਂ ਦਾ ਇਹ ਇਲਜ਼ਾਮ ਹੈ ਕਿ ਸਰਕਾਰ ਉਹਨਾਂ ਦੇ ਬੱਚਿਆਂ ਦੇ ਭਵਿੱਖ ਨੂੰ ਹਨੇਰੇ 'ਚ ਧੱਕ ਰਹੀ ਹੈ। ਆਖਿਰ ਪੂਰਾ ਮਾਮਲਾ ਕੀ ਹੈ, ਲਓ ਖੁਦ ਵੇਖ ਲਓ।
हमारे स्कूल को बंद नहीं होने देंगे हम। प्लीज हमारे स्कूल को बचाया जाए।
ਤੁਹਾਨੂੰ ਇੰਨਾ ਕੁ ਤਾਂ ਸਮਝਣਾ ਚਾਹੀਦਾ ਵੀ ਘੱਟੋ ਘੱਟ ਨਿੱਕੇ ਬੱਚਿਆਂ ਦੀ ਤਾਂ ਆਵਾਜ਼ਾਂ ਸੁਣੇ।
ਇਹ ਉਹਨਾਂ ਲੋਕਾਂ ਦਾ ਇਕੱਠ ਹੈ ਜੋ ਆਪਣੇ ਬੱਚਿਆਂ ਦੇ ਭਵਿੱਖ ਨੂੰ ਬਚਾਉਣ ਦੇ ਲਈ ਜੱਦੋ-ਜਹਿਦ ਕਰ ਰਹੇ ਨੇ, ਜਿਨ੍ਹਾਂ ਦੇ ਵੱਲੋਂ ਸਰਕਾਰ ਦੇ ਸਿੱਖਿਆ ਦੇ ਦਾਅਵਿਆਂ ਤੇ ਸਵਾਲ ਖੜੇ ਕੀਤੇ ਜਾ ਰਹੇ ਨੇ।
ਸਿਆਸਤ ਦੀ ਭੇਟ ਚੜਾਇਆ ਜਾ ਰਿਹਾ ਆਪਦੀਆਂ ਸਿਆਸੀ ਰੋਟੀਆਂ ਸੇਕਣ ਦੀ ਖਾਤਰ।
ਇਹ ਨਹੀਂ ਹੋ ਸਕਦਾ ਕਿ ਸਾਨੂੰ ਇਹ ਸਕੂਲ ਸਾਡੇ ਬੱਚਿਆਂ ਦੇ ਭਵਿੱਖ ਨੂੰ ਇਹ ਖਰਾਬ ਕਰ ਦੇਣਗੇ।
ਜੀ ਹਾਂ, ਇੱਕ ਪਾਸੇ ਮਾਨ ਸਰਕਾਰ ਦੇ ਵੱਲੋਂ ਸੂਬੇ 'ਚ ਸਮਾਰਟ ਸਕੂਲ ਬਣਾਉਣ, ਸਿੱਖਿਆ ਦੇ ਖੇਤਰ 'ਚ ਨਵੀਂ ਕ੍ਰਾਂਤੀ ਲਿਆਉਣ ਦੀਆਂ ਗੱਲਾਂ ਕੀਤੀਆਂ ਜਾਂਦੀਆਂ ਨੇ, ਬੱਚਿਆਂ ਨੂੰ ਚੰਗੀ ਪੜ੍ਹਾਈ ਕਰਵਾਉਣ ਦੇ ਦਾਅਵੇ ਕੀਤੇ ਜਾਂਦੇ ਨੇ, ਜਦਕਿ ਦੂਜੇ ਪਾਸੇ ਅਜਿਹੇ ਫੈਸਲੇ ਲਏ ਜਾ ਰਹੇ ਨੇ ਜਿਨ੍ਹਾਂ ਨੇ ਸਰਕਾਰ ਦੇ ਦਾਅਵਿਆਂ ਤੇ ਵੱਡੇ ਸਵਾਲ ਖੜੇ ਕਰ ਦਿੱਤੇ ਨੇ, ਬੱਚਿਆਂ ਦੇ ਭਵਿੱਖ ਨੂੰ ਖਤਰੇ 'ਚ ਪਾ ਦਿੱਤਾ ਹੈ। ਜੀ ਹਾਂ, Jalalabad ਤੋਂ ਇੱਕ ਅਜਿਹਾ ਹੀ ਮਾਮਲਾ ਸਾਹਮਣੇ ਆਇਆ ਹੈ ਜਿਸ ਨੇ ਸਰਕਾਰ ਦੇ ਸਿੱਖਿਆ ਦੇ ਦਾਅਵਿਆਂ ਦੀ ਪੋਲ ਖੋਲ ਕੇ ਰੱਖ ਦਿੱਤੀ ਹੈ। ਮਿਲੀ ਜਾਣਕਾਰੀ ਮੁਤਾਬਕ ਹਲਕੇ ਦੇ ਪਿੰਡ ਚੱਕ ਸੁਹੇਲੇ ਵਾਲਾ 'ਚ ਸਰਕਾਰ ਦੇ ਵੱਲੋਂ ਮਾਤਾ ਗੁਜਰੀ ਪਬਲਿਕ ਸਕੂਲ ਦੀ ਐਨਓਸੀ ਦੇ ਨਾਲ-ਨਾਲ ਮਾਨਤਾ ਰੱਦ ਕਰ ਦਿੱਤੀ ਹੈ, ਜਿਸ ਕਾਰਨ ਸਕੂਲ 'ਚ ਪੜ੍ਹਨ ਵਾਲੇ ਦੋ ਹਜ਼ਾਰ ਤੋਂ ਵੱਧ ਬੱਚਿਆਂ ਦਾ ਭਵਿੱਖ ਦਾਅ ਤੇ ਲੱਗ ਚੁੱਕਾ ਹੈ, ਜਿਸ ਨੂੰ ਲੈ ਕੇ ਇਹਨਾਂ ਬੱਚਿਆਂ 'ਚ ਆਪਣੇ ਭਵਿੱਖ ਨੂੰ ਲੈ ਕੇ ਚਿੰਤਾ ਪਾਈ ਜਾ ਰਹੀ ਹੈ। ਸਰਕਾਰ ਦੇ ਇਸ ਫੈਸਲੇ ਦੇ ਖਿਲਾਫ ਮਾਪਿਆਂ 'ਚ ਵੀ ਭਾਰੀ ਰੋਸ ਪਾਇਆ ਜਾ ਰਿਹਾ ਹੈ। ਗੁੱਸੇ 'ਚ ਆਏ ਮਾਪਿਆਂ ਦੇ ਵੱਲੋਂ Jalalabad 'ਚ ਵੱਡਾ ਇਕੱਠ ਕੀਤਾ ਗਿਆ ਹੈ, ਜਿਸ 'ਚ ਸਰਕਾਰ ਦੇ ਫੈਸਲੇ ਦੀ ਨਿਖੇਧੀ ਕੀਤੀ ਗਈ ਹੈ ਅਤੇ ਇਸ ਫੈਸਲੇ ਨੂੰ ਜਲਦ ਤੋਂ ਜਲਦ ਵਾਪਸ ਲੈਣ ਦੀ ਮੰਗ ਕੀਤੀ ਗਈ ਹੈ।
ਇਹ ਇਕੱਠ ਅਸੀਂ ਮਾਤਾ ਗੁਜਰੀ ਪਬਲਿਕ ਸਕੂਲ ਨੂੰ ਬਚਾਉਣ ਲਈ ਕੀਤਾ ਹੈ। ਇਹ ਇਕੱਠ ਅਸੀਂ ਇਸ ਲਈ ਨਹੀਂ ਕੀਤਾ ਕਿ ਸਾਨੂੰ ਮਾਤਾ ਗੁਜਰੀ ਪਬਲਿਕ ਸਕੂਲ ਦੀ ਬਿਲਡਿੰਗ ਚਾਹੀਦੀ ਹੈ। ਅਸੀਂ ਇਹ ਇਕੱਠ ਮਾਤਾ ਗੁਜਰੀ ਪਬਲਿਕ ਸਕੂਲ ਦੇ ਰਿਜ਼ਲਟਸ ਨੂੰ ਦੇਖਦਿਆਂ ਹੋਇਆਂ, ਉਹਨਾਂ ਦੇ ਟੀਚਰਸ ਦੀ ਸ਼ਿੱਦਤ ਨਾਲ ਪੜ੍ਹਾਏ ਹੋਏ ਬੱਚਿਆਂ ਦੇ ਰਿਜ਼ਲਟਸ ਨੂੰ ਦੇਖਦਿਆਂ, ਉਹ ਬੱਚਿਆਂ ਵੱਲ ਦੇਖ ਕੇ ਅਸੀਂ ਇਹ ਸਕੂਲ ਨੂੰ ਬਚਾਉਣ ਲਈ ਇਕੱਠੇ ਹੋਏ ਹਾਂ। ਸਾਨੂੰ ਇਹੀ ਮੈਨੇਜਮੈਂਟ ਕਮੇਟੀ ਚਾਹੀਦੀ ਹੈ, ਇਹੀ ਟੀਚਰ ਸਾਹਿਬਾਨ ਚਾਹੀਦੇ ਹੈ ਤੇ ਇਹੀ ਬਿਲਡਿੰਗ ਚਾਹੀਦੀ ਹੈ। ਜੇਕਰ ਸਰਕਾਰ ਸਾਡੇ ਅੱਗੇ ਤਜਵੀਜ਼ ਰੱਖਦੀ ਹੈ ਕਿ ਸਿਰਫ ਤੁਹਾਨੂੰ ਬਿਲਡਿੰਗ ਚਾਹੀਦੀ ਹੈ, ਸਕੂਲ ਚੱਲਦਾ ਚਾਹੀਦਾ ਤੇ ਸਰ ਸਕੂਲ ਸਰਕਾਰੀ ਹੱਥਾਂ 'ਚ ਦੇ ਦਿਓ, ਇਹ ਸਾਨੂੰ ਬਿਲਕੁਲ ਵੀ ਨਾਮਨਜ਼ੂਰ ਹੈ।
ਦੱਸ ਦੇਣਾ ਚਾਹੁੰਦੇ ਆ ਪ੍ਰਸ਼ਾਸਨ ਨੂੰ ਕਿ ਜਿਸ ਤਰ੍ਹਾਂ ਕਮੇਟੀ ਦਾ ਫੈਸਲਾ ਆਇਆ, ਦੋ ਦਿਨ ਦਾ ਸਮਾਂ ਦਿੱਤਾ ਗਿਆ ਹੈ ਪ੍ਰਸ਼ਾਸਨ ਨੂੰ, ਪੰਜਾਬ ਸਰਕਾਰ ਨੂੰ, ਕਿ ਜੋ ਐਨ ਓ ਸੀ ਰੱਦ ਕੀਤੀ ਗਈ ਹੈ ਉਹਨੂੰ ਬਹਾਲ ਕੀਤਾ ਜਾਵੇ। ਇਹ ਸਾਡੇ ਸਾਰੀ ਕਮੇਟੀ ਦੇ ਵੱਲੋਂ ਅਲਟੀਮੇਟਮ ਹੈ ਕਿ ਜੇ ਸਾਡੀ ਦੋ ਦਿਨਾਂ ਦੇ ਵਿੱਚ ਐਨ ਓ ਸੀ ਬਹਾਲ ਨਹੀਂ ਕੀਤੀ ਜਾਂਦੀ ਤਾਂ ਸ਼ਨੀਵਾਰ ਨੂੰ ਬਾਰਾਂ ਵਜੇ ਤੋਂ ਲੈ ਕੇ ਅਣਮਿੱਥੇ ਸਮੇਂ ਦੇ ਲਈ ਧਰਨਾ ਦਿੱਤਾ ਜਾਊਗਾ ਔਰ ਉਦੋਂ ਤੱਕ ਦਿੱਤਾ ਜਾਊਗਾ ਜਦੋਂ ਤੱਕ ਸਾਨੂੰ ਸਾਡਾ ਹੱਕ, ਸਾਡਾ ਮਾਤਾ ਗੁਜਰੀ ਪਬਲਿਕ ਸਕੂਲ ਵਾਪਸ ਨਹੀਂ ਮਿਲ ਜਾਂਦਾ।
ਇਸ ਮੌਕੇ ਇਸ ਇਕੱਠ 'ਚ ਸ਼ਾਮਲ ਹੋਏ ਵਿਦਿਆਰਥੀਆਂ ਦੇ ਵੱਲੋਂ ਵੀ ਸਰਕਾਰ ਨੂੰ ਇਹੋ ਅਪੀਲ ਕੀਤੀ ਜਾ ਰਹੀ ਹੈ ਕਿ ਉਹਨਾਂ ਦਾ ਭਵਿੱਖ ਖਰਾਬ ਨਾ ਕੀਤਾ ਜਾਏ ਅਤੇ ਜਲਦ ਤੋਂ ਜਲਦ ਇਹ ਫੈਸਲਾ ਵਾਪਸ ਲਿਆ ਜਾਏ।
मैं प्लस वन और प्लस टू भी इसी स्कूल में करना चाहती हूँ। मुझे बहुत सारी फैसिलिटीज़ बाहर भी मिल जाएगी, पर जो एटमॉस्फेयर मुझे माता गुजरी पब्लिक स्कूल ने देना है, वो और कोई स्कूल नहीं दे सकता। मेरे साथ कितने और बच्चों की ये आवाज़ है। प्लीज़ हमारा स्कूल को ना ऐसे छीना जाए। इतने बच्चों का फ्यूचर इस पर डिपेंड है। प्लीज़ हमारे स्कूल को बचाया जाए।
और हम गवर्नमेंट को ये रिक्वेस्ट कर रहे हैं कि हमारे एरिया का सबसे बेस्ट स्कूल है। हमारे स्कूल को बंद नहीं होने देंगे हम और हम अपने स्कूल को कभी नहीं छोड़ेंगे।
ਉਧਰ ਇਸ ਸਕੂਲ ਦੇ ਪ੍ਰਬੰਧਕਾਂ ਦੇ ਵੱਲੋਂ ਵੀ ਸਰਕਾਰ ਦੇ ਖਿਲਾਫ ਜੰਮ ਕੇ ਭੜਾਸ ਕੱਢੀ ਗਈ ਹੈ ਅਤੇ ਉਹਨਾਂ ਦੇ ਵੱਲੋਂ ਸਰਕਾਰ ਦੇ ਇਸ ਫੈਸਲੇ ਨੂੰ ਸਿਆਸਤ ਤੋਂ ਪ੍ਰੇਰਿਤ ਦੱਸਿਆ ਜਾ ਰਿਹਾ ਹੈ।
ਇਲਾਕੇ ਦਾ ਨਾਮਵਰ ਸਕੂਲ ਮਾਤਾ ਗੁਜਰੀ ਪਬਲਿਕ ਸਕੂਲ ਆ ਜਿਹੜਾ, ਉਹਨੂੰ ਸਿਆਸਤ ਦੀ ਭੇਟ ਚੜਾਇਆ ਜਾ ਰਿਹਾ ਆਪਦੀਆਂ ਸਿਆਸੀ ਰੋਟੀਆਂ ਸੇਕਣ ਦੀ ਖਾਤਰ। ਅਸੀਂ ਪਿਛਲੇ ਕੁਝ ਦਿਨਾਂ ਤੋਂ ਸਾਰੇ ਇਲਾਕਾ ਨਿਵਾਸੀ ਇਸ ਗੱਲ ਤੇ ਜ਼ੋਰ ਲਾ ਰਹੇ ਹਾਂ ਕਿ ਜਿਹੜੀ ਇੱਕ ਚੱਲ ਰਹੀ ਬਹੁਤ ਵਧੀਆ ਨਾਮਵਰ ਸੰਸਥਾ, ਇਹਨੂੰ ਬੰਦ ਨਾ ਕੀਤਾ ਜਾਵੇ। ਪਰ ਜਿਹੜੀ ਸਰਕਾਰ ਇਹ ਦਾਅਵਾ ਕਰਕੇ ਆਈ ਸੀ ਸਿਹਤ ਤੇ ਸਿੱਖਿਆ, ਉਹਦੇ ਤੋਂ ਮੁੱਕਰਦੀ ਨਜ਼ਰ ਆ ਰਹੀ ਹੈ। ਪ੍ਰਸ਼ਾਸਨ ਮੂਹਰੇ, ਸਰਕਾਰ ਮੂਹਰੇ ਇਹ ਬੇਨਤੀ ਕਰਦੇ ਆ ਕਿ ਇੰਨਾ ਧੱਕਾ ਨਾ ਕਰੋ। ਇਸ ਸਕੂਲ ਨਾਲ ਪੱਚੀ ਸੌ ਬੱਚੇ ਦਾ ਜਿਹੜਾ ਸਿੱਧਾ ਭਵਿੱਖ ਜੁੜਿਆ ਤੇ ਪੱਚੀ ਸੌ ਪਰਿਵਾਰ ਦੇ ਨਾਲ ਬੜੇ ਗਾਂਹ ਲੋਕਾਂ ਦੇ ਜਿਹੜੇ ਨਾਤੇ ਰਿਸ਼ਤੇ ਜੁੜੇ ਆ। ਇਹ ਸਕੂਲ ਕੋਈ ਇੱਕ ਦਿਨ 'ਚ ਨਹੀਂ ਬਣਿਆ, ਪੱਚੀ ਸਾਲ ਦੀ ਘਾਲਣਾ ਇਸ ਇਲਾਕੇ ਦਾ ਨਾਮਵਰ ਸਕੂਲ ਹੈ, ਇਹ ਬੰਦ ਨਹੀਂ ਕੀਤਾ ਜਾਣਾ ਚਾਹੀਦਾ।
ਸਰਕਾਰ ਦੇ ਇਸ ਫੈਸਲੇ ਦੇ ਖਿਲਾਫ ਹੋਏ ਇਸ ਇਕੱਠ 'ਚ ਗਿਆਰਾਂ ਮੈਂਬਰੀ ਕਮੇਟੀ ਦਾ ਗਠਨ ਕੀਤਾ ਗਿਆ ਹੈ, ਜਿਨ੍ਹਾਂ ਦੇ ਵੱਲੋਂ ਸਰਕਾਰ ਨੂੰ ਅਲਟੀਮੇਟਮ ਦਿੰਦਿਆਂ ਇਹ ਚੇਤਾਵਨੀ ਦਿੱਤੀ ਗਈ ਹੈ ਕਿ ਜੇਕਰ ਦੋ ਦਿਨਾਂ 'ਚ ਇਸ ਫੈਸਲੇ ਨੂੰ ਵਾਪਸ ਨਾ ਲਿਆ ਗਿਆ ਤਾਂ ਆਉਣ ਵਾਲੇ ਸਮੇਂ 'ਚ ਉਹਨਾਂ ਦੇ ਵੱਲੋਂ ਸਰਕਾਰ ਦੇ ਖਿਲਾਫ ਤਿੱਖਾ ਸੰਘਰਸ਼ ਵਿੱਢਿਆ ਜਾਵੇਗਾ। Jalalabad ਤੋਂ ਬੀ ਐਸ ਰਾਣੂ ਦੀ ਰਿਪੋਰਟ, PTC News.